ਮੇਰਾ ਨਾਮ ਪਲਵਿੰਦਰ ਸਿੰਘ ਪਿੰਡ ਸਾਰੀ ਜਾਗਨ ਬੇਟੋ ਫਾਰੂਕ ਗਰੁੱਪ ਦੇ ਵਿੱਚ ਅਸੀਂ ਕੰਮ ਕਰਦੇ ਆ ਕਿਸਾਨ ਸੰਤ ਬੈਂਕ ਬਣਾਇਆ ਸਾਰੀ ਵਿੱਚ ਬੜੇ ਵਿੱਚ ਆਪਣੀ ਸਾਰੀ ਅਸੀਂ ਮਸ਼ੀਨਰੀ ਰੱਖੀ ਹੈ ਜਿਹਦੇ ਵਿੱਚ ਡਰਟ ਸੀਡ ਡਰਿਲ ਹੈ ਪੂਨ ਸਪਰੇਅ ਹੈ ਜਿੰਨਾ ਵੀ ਜਾਨੀ ਕਿ ਛੋਨੇ ਦੇ ਸਿੱਧੀ ਬਜਾਈ ਵਾਤੇ ਜੇ ਵੀ ਇਹ ਜਾਂ ਕੋਈ ਮਸ਼ੀਨਰੀ ਚਾਹੀਦੀ ਸਾਡੇ ਕੋਲ ਲੈਜਰ ਲੈਵਲ ਤੱਕ ਉਹਦੇ ਦਾਤਾ ਜਾਈਂ ਪਿੰਡ ਬੱਬਰੀ ਨੰਗਰ ਵਿੱਚ ਸਰਦਾਰ ਰਮੇਂਦਰ ਜੀ ਹੋਰ ਬੱਬਰੀ ਸਰਦਾਰ ਮਿੰਦਰ ਸਿੰਘ ਜੀ ਜਤਾਂ ਵਿੱਚ ਆਏ ਅੱਜ ਇੱਥੇ ਆਟੇ ਖੜ ਜੜੀ ਹੈ ਛੋਨੇ ਦੀ ਸਦੀ ਵਜਾਈ ਕਰਨੇ ਆ ਇਹਦੇ ਵਿੱਚ ਅੱਜ 15 ਤਰੀਕ ਤੇ ਆਪਾਂ ਪੀਆ 128 ਜੜੀ ਹੈ ਵੈਰਾਈਟੀ ਆ ਉਹਦੀ ਸ਼ੁਰੂਆਤ ਕੀਤੀ ਜਾਂ ਤੇ ਅੱਜ ਖਾਣਾ ਨਾ ਮੇਰੇ ਕਿਤੇ ਡਾਕਟਰ ਸਾਹਿਬ ਡਾਕਟਰ ਮੁਖੀ ਬੜੀ ਅਫਸਰ ਸਲਾਹ ਡਾਕਟਰ ਅਮਰੀਕ ਸਿੰਘ ਜੀ ਇੱਥੇ ਪਹੁੰਚੇ ਨੇ ਵਕ ਵਕ ਇਹਨਾਂ ਦੇ ਵਿਭਾਗ ਦੇ ਸਾਰੇ ਜਿਹੜੇ ਹੋਰ ਡਾਕਟਰ ਸਾਹਿਬਾਨ ਇੱਥੇ ਪਹੁੰਚੇ ਆ ਤੇ ਅੱਜ ਇੱਥੇ ਜਿਹੜੀ ਇਹ ਖੇਤੀ ਦੀ ਸ਼ੁਰੂਆਤ ਕੀਤੀ ਹੈ ਮੇਰੀ ਵੱਧ ਵੱਧ ਖਸਾਨਾਂ ਨੂੰ ਅਪੀਲ ਹੈ ਕਿ ਜਿਹੜੀ ਝੋਨੇ ਦੀ ਸਿੱਧੀ ਬਜਾਈ ਹੈ ਉਹਨੂੰ ਅਪਣਾਓ ਮੈਂ ਪਰਮందਰ ਸਿੰਘ ਕੈਨੇਪਬਰੀ ਯੂਨਮਾਰਾ ਤੇ ਪਿਛਲੇ ਸਾਲ ਸੁੱਕੇ ਕਦੋਂ ਨਾ ਚਨਰ ਆਇਆ ਸੀ ਤੇ ਇਸ ਸਾਲ ਅਸੀਂ ਸਿੱਧੀ ਬਜਾਈ ਜਿੱਦਾਂ ਹੀ ਕਣਕ ਨਹੀਂ ਕਰਦੇ ਆ ਉਸੇ ਤਰ੍ਹਾਂ ਇਹ ਝੋਨੇ ਦੀ ਕਰ ਰਹੇ ਹਾਂ ਜੀ ਸਾਡੇ ਸਤਿਕਾਰਯੋਗ ਐਕਟਰ ਮਨਦੀਪ ਸਿੰਘ ਜੀ ਤੇ ਭਾਜੀ ਬਲਵਿੰਦਰ ਸਿੰਘ ਜੀ ਇਨਾਂ ਦੇ ਸਹਿਯੋਗ ਨਾਲ ਅਸੀਂ ਸਿੱਧੀ ਬਜਾਈ ਕਰਨ 'ਚ ਕਾਮਯਾਬ ਹੋ ਰਿਹਾ ਜੀ ਬਹੁਤ ਬਹੁਤ ਧੰਨਵਾਦੀ ਹੈ ਪੰਜਾਬ ਵਿੱਚ ਪਿਛਲੇ ਸਬੇ ਦੌਰਾਨ ਝੋਨੇ ਦੀ ਕਾਸ਼ਤ ਨਾਲ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਵਾ ਨੀਵਾ ਜਾ ਰਿਹਾ ਬਹੁਤ ਸਾਰੇ ਸਾਡੇ ਬਲਾਕ ਜਿਹੜੇ ਨੇ ਉਹਦੇ ਵਿੱਚ ਨੀ ਜਿਹੜਾ ਪੱਧਰ ਹੈ ਉਸ ਤੱਕ ਪਹੁੰਚ ਚੁੱਕਾ ਵਾ ਜਿੱਥੇ ਕਿ ਥੱਲੇ ਪਾਣੀ ਖਟਣ ਵਾਸਤੇ ਮੱਛੀ ਮੋਟਰਾਂ ਤੋਂ ਵੀ ਗਾਂਹ ਹੁਣ ਪਹੁੰਚ ਚੁੱਕਾ ਜਿਹੜਾ ਕੰਮ ਆ ਸੋ ਇਸ ਨੂੰ ਮੁੱਖ ਰੱਖਦੇ ਹੋਏ ਪੰਜਾਬ ਖੇਤੀਬਾੜੀ ਦੇ ਕਿਸਾਨ ਭਾਈਭਾਗ ਵੱਲੋਂ ਸਿੱਧੀ ਛੱਟ ਦੀ ਝੋਨੇ ਦੀ ਸਿੱਧੀ ਬਜਾਈ ਆ ਉਹਨੂੰ ਪ੍ਰਮੋਟ ਕੀਤਾ ਜਾ ਰਿਹਾ ਆ ਜਿਹਦੇ ਵਿੱਚ ਕਾਫੀ ਪਰ ਵੱਡੀ ਪੱਧਰ ਤੇ ਜਿਹੜਾ ਖੇਤੀਬਾੜੀ ਦੇ ਕਿਸਾਨ ਭਾਈਭਾਗ ਵੱਲੋਂ ਉਹ ਭਾਗ ਵੱਲੋਂ ਕਿਸਾਨਾਂ ਨੂੰ ਚਾਤ ਵੀਤਾ ਜਾ ਰਿਹਾ ਉਹ ਕਿਹਦੇ ਵਿੱਚ ਯਾਦ ਵੀ ਕਿਸਾਨ ਜਿਹੜਾ ਵਾ ਉਹ ਸਿੱਧੀ ਭੇਹ ਕਰਦਾ ਉਹਨੂੰ ਪੰਜਾਬ ਸਰਕਾਰ ਵੱਲੋਂ 1500 ਰੁਪਏ ਪ੍ਰਤੀ ਇਕੜੇ ਹਿਸਾਬ ਨਾਲ ਜਿਹੜਾ ਵਾ ਉਹ ਜਿਹੜੀ ਉਹਦੇ ਖਾਤੇ ਵਿੱਚ ਚਾ ਜਾਂਦਾ ਵਾ ਪਿਛਲੇ ਸਾਲ ਵੀ ਜਿੰਨੇ ਜਿੰਨੇ ਵੀ ਕਿਸਾਨਾਂ ਵਰੋਂ ਸਿੱਧੀ ਭੇਹ ਕੀਤੀ ਗਈ ਸਾਰੇ ਸਾਰੇ ਖਾਤੇ ਦੇ ਵਿੱਚ ਜਿਹੜੀ 1500 ਰੁਪਇਆ ਵਾ ਪ੍ਰਤੀ ਕਿੰਨੇ ਹਿਸਾਬ ਨਾਲ ਜਿਹੜਾ ਪਾਤਾ ਗਿਆ ਹੈ ਉਹ ਵੀ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਿੱਧੀ ਭੇਹ ਦੇਣ ਦਾ ਚੌਨਲ ਵਾਈ ਹੈ ਸਮਾਂ ਜਿਹੜਾ ਪਾਣੀ ਦਾ ਫੋਟੋ ਦਿਹਾੜਾ ਨੀਂਗਲ ਜਾ ਰਹੇ ਉਹਨਾਂ ਨੂੰ ਕੋਪੀ ਚਾ ਸਕੀਏ ਇਹਦੇ ਵਿੱਚ ਖਾਸ ਕਰਕੇ ਮੇਰਾ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੀ ਅ ਜਿਹੜੀ ਜਿਹੜੀ ਵਿਆਹ ਕਰਦੇ ਆ ਉਹਨੂੰ ਰੋਣੀ ਜੂ ਕਰ ਲੈਣ ਰੋਣੀ ਦਾ ਕਰਨਾ ਮਤਲਬ ਹੁੰਦਾ ਕਿ ਜਿਹੜੇ ਪਿਛਲੇ ਸਾਲ ਦਾ ਚੋਨਾ ਜਿੰਨੀ ਵੀ ਉਹਦੇ ਵਿੱਚ ਚੋਨਾ ਪਿਆ ਹੋਆ ਜਾਂ ਉਹ ਚ ਚੋਬਾ ਪਿਆ ਹੋਆ ਚੋਬੀ ਜਾਂ ਉਹਦੇ ਵਿੱਚ ਜੰਗਲੀ ਝੋਨੇ ਹੋ ਚੋਨਾਵਾ ਜਾਂ ਉਹਦੇ ਵਿੱਚ ਨਦੀਨ ਸਾਰੇ ਉਗ ਪੈਣਗੇ ਸੋ ਉਹ ਨਦੀਨ ਜਦੋਂ ਉਗ ਪੈਂਦੇ ਉਸ ਤੋਂ ਬਾਅਦ ਫਿਰ ਤੇ ਖੇਤ ਤਿਆਰ ਕਰਕੇ ਫਿਰ ਆਪਾਂ ਸਿੱਧੀ ਬਜਾਈ ਜਿਹੜੀ ਹੈ ਤਰਵਤਰ ਚ ਕਰੀਏ ਤਰਵਤਰ ਚ ਕਰਾਂਗੇ ਤੇ ਉਹਦੇ ਵਿੱਚ ਸਾਡੀ ਜਿਹੜੀ ਪਾਣੀ ਇਕੱਜੂ ਆ ਇਹ ਕਿਹੜੀ ਦੀ ਜਰਮੀਨੇਸ਼ਨ ਜਿਹੜੀ ਵਧੀਆ ਹੋ ਜਾਊਗੀ ਸੁੱਕੇ ਵਿੱਚ ਵੀ ਹੋ ਸਕਦਾ ਵਾ ਬਟ ਉਹਦੇ ਨਾਲੋਂ ਬਿਹਤਰ ਜਿਹੜਾ ਵਾ ਉਹ ਤਰਵਤਰ ਜਿਹੜਾ ਵਧੀਆ ਰਹੂਗਾ ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਲੀ ਹੈ ਕਿ ਇਸ ਵਾਰ ਜਿਹੜਾ ਵਾ ਵੱਧ ਤੋਂ ਵੱਧ ਛੋਨੇ ਦੀ ਸਿੱਧੀ ਬਜਾਈ ਰੱਖ ਵਾਲਾ ਇਹ ਕੰਮ ਅਜ 15 ਤਰੀਕ ਹੈ 15 ਤੱਕ ਤੋਂ ਪੰਜਾਬ ਸਰਕਾਰ ਵੱਲੋਂ ਜਿਹੜਾ ਉਹ ਨਿਰਧਾਰਿਤ ਕੀਤਾ ਗਿਆ ਸਮਾਂ ਚੋਣੇ ਸਿੱਧੀ ਬਾਜ਼ਿ ਲਈ ਵਾਸਤੇ ਅੱਜ ਵੀ ਅਸੀਂ ਸਰ ਪਰਮਿੰਦਰ ਸਿੰਘ ਵਾਸੀ ਬਬਰੀ ਨੰਕਲ ਜਿਹੜਾ ਗੁਰਦਾਸਪੁਰ ਦੇ ਵਿੱਚ ਜਿਹੜਾ ਕਮਿਊਨਿਟੀ ਬਿਜਾਈ ਦਾ ਜਿਹੜਾ ਉਹ ਸ਼ੁਰੂਆਤ ਕੀਤੀ ਹੈ ਤੇ ਸਾਡੇ ਪਰਮਿੰਦਰ ਸਿੰਘ ਜਿਹੜੇ ਕਿ ਜੰਗ ਇਨੋਵੇਟਰ ਫਾਰਮਰ ਗਰੁੱਪ ਦੇ ਜਿਹੜੇ ਤੇ ਖਜਾਂਚੀ ਵੀ ਆ ਉਹਨਾਂ ਵੱਲੋਂ ਜਿਹੜਾ ਸੰਧ ਬਣਾਇਆ ਸੰਧ ਬੈਂਕ ਬਣਾਇਆ ਗਿਆ ਉਹਦੇ ਵਿੱਚ ਸਾਰਾ ਜਿਹੜਾ ਵਾ ਇਹ ਇੰਪਲੀਮੈਂਟਰੀ ਸੋ ਇਹਨਾਂ ਵੱਲੋਂ ਖਰਚੇ ਜਿਤਨੇ ਕੀਤੇ ਜਾ ਰਹੇ ਆ ਕਿ ਵਰਤ ਵਾਦ ਦਾ ਪਿੰਡਾਂ 'ਵਾਂ ਜਾ ਕੇ ਤੇ ਕਿਸਾਨਾਂ ਨੂੰ ਸਿੱਧੀ ਭੇਈ ਵਾਸਤੇ ਅਚਾਰ ਕਰੀਏ ਸਸਾਂ ਦੇ ਬਹੁਤ ਬਹੁਤ ਧੰਨਵਾਦ